ਡਾਕਟਰ ਧਰਮਵੀਰ ਗਾਂਧੀ ਨੇ ਪੰਜਾਬ ਦੇ ਵਿੱਚ ਇੱਕ ਨਵਾਂ ਰਾਜਨੀਤਿਕ ਫਰੰਟ ਬਣਾਉਣ ਦਾ ਐਲਾਨ ਕੀਤਾ ਹੈ। ਕੀ ਇਹ ਫਰੰਟ ਹੈ ਔਰ ਕੌਣ ਇਸ ਫਰੰਟ ਦੇ ਵਿੱਚ ਲੋਕ ਸ਼ਾਮਲ ਹੋਣਗੇ ਔਰ ਕਿਉਂ ਇਹਦੀ ਲੋੜ ਪਈ? ਡਾਕਟਰ ਗਾਂਧੀ, ਆਮ ਆਦਮੀ ਪਾਰਟੀ ਤੋਂ ਤੁਸੀਂ ਸਾਂਸਦ ਹੋ, ਹਾਲਾਂਕਿ ਪਾਰਟੀ ਨੇ ਤੁਹਾਨੂੰ ਮੁਅੱਤਲ ਕੀਤਾ, ਤੁਸੀਂ ਅਲੱਗ ਹੋ ਕੇ ਨਵਾਂ ਫਰੰਟ ਬਣਾ ਰਹੇ ਹੋ।
ਹਾਂ, ਦੇਖੋ ਜੀ, ਮੈਂ ਇੱਕ ਫਰੰਟ ਦਾ ਸਾਡਾ ਆਈਡੀਆ ਇਸ ਕਰਕੇ ਹੈਗਾ ਕਿ ਪੰਜਾਬ ਵਿੱਚ ਬਹੁਤ ਲੰਮਾ ਸਮਾਂ ਅਕਾਲੀ ਦਲ ਇੱਕ ਖੇਤਰੀ ਪਾਰਟੀ ਤੌਰ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਰਿਹਾ ਹੈਗਾ, ਪਰ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਅਕਾਲੀ ਅਕਾਲੀ ਦਲ ਨੇ ਇਹ ਜਿਹੜਾ ਪੰਜਾਬ ਨੂੰ ਬੇਦਾਵਾ ਲਿਖ ਦਿੱਤਾ, ਪੰਜਾਬ ਨਾਲ ਤਲਾਂਜਲੀ ਦੇ ਦਿੱਤੀ ਪੰਜਾਬ ਦੇ ਹਿੱਤਾਂ ਨੂੰ, ਚਾਹੇ ਪਾਣੀ ਦੇ ਮਾਮਲੇ ਹੋਣ, ਚਾਹੇ ਕਿਸਾਨੀ ਦੇ ਮਾਮਲੇ ਹੋਣ। ਔਰ ਅਕਾਲੀ ਦਲ ਦੇ ਇੰਟਰਸਟ ਹੈਗੇ ਹੈ ਪੋਲੀਟੀਕਲੀ, ਉਹ ਇੰਡੀਅਨ ਜਿਹੜੀ ਰੂਲਿੰਗ ਐਲੀਟ ਹੈਗੀ ਹੈ ਉਹਦੇ ਨਾਲ ਜੁੜ ਗਏ ਹੈਗੇ ਔਰ ਇਕਨੋਮਿਕਲੀ ਇੰਡੀਅਨ ਕਾਰਪੋਰੇਟ ਸੈਕਟਰ ਨਾਲ ਜੁੜ ਗਏ ਹੈਗੇ ਹੈ। Now they are in they are in hoteliering business, they are in big businesses, ਔਰ ਪੰਜਾਬ ਨਾਲ ਹੁਣ ਦਾ ਬਹੁਤਾ ਕੁਛ ਉਸ ਤਰ੍ਹਾਂ ਇੰਟਰਸਟ ਨਹੀਂ ਹੈਗੀ ਹੈ। ਸੋ ਇਸ ਕਰਕੇ ਪੰਜਾਬ ਨੂੰ ਇੱਕ ਸਟਰੋਂਗ ਪੰਜਾਬ ਸੈਂਟਰਿਕ ਪਾਰਟੀ ਦੀ ਲੋੜ ਹੈਗੀ ਹੈ, ਜਿਹੜੀ ਪੰਜਾਬ ਦੇ ਪਾਣੀਆਂ ਦੇ, ਪੰਜਾਬ ਦੇ ਜਿਹੜੀ ਆ ਬੇਰੁਜ਼ਗਾਰੀ ਦੇ, ਪੰਜਾਬ ਦੇ ਨਸ਼ਿਆਂ ਦੇ, ਪੰਜਾਬ ਦੇ ਸਿਹਤ ਮਾਮਲਿਆਂ, ਪੰਜਾਬ ਦੇ ਵਿੱਦਿਅਕ ਨਿਘਾਰ ਦੇ ਮਾਮਲੇ, ਇੰਡਸਟਰੀ ਦੇ ਮਾਮਲੇ 'ਚ ਜਾਂ ਹੋਰ ਖੇਤ ਮਜ਼ਦੂਰਾਂ ਦੇ ਮਾਮਲੇ 'ਚ ਇੱਕ ਠੋਸ ਪਾਲਿਸੀ ਲੈ ਕੇ ਪੰਜਾਬ ਦੇ ਹਿੱਤਾਂ ਦੀ ਨੁਮਾਇੰਦਗੀ ਕਰ ਸਕੇ।
ਇਹ ਜਿਹੜਾ ਫਰੰਟ ਤੁਸੀਂ ਬਣਾਇਆ ਜੀ, ਕੌਣ-ਕੌਣ ਲੋਕ ਸ਼ਾਮਲ ਹੋਏ ਨੇ, ਕਿਹੜੇ-ਕਿਹੜੇ ਲੋਕ ਸ਼ਾਮਲ ਹੋ, ਕਦੋਂ ਤੱਕ ਇਹਦਾ ਫਾਰਮਲੀ ਅਨਾਉਂਸਮੈਂਟ ਹੋਏਗੀ, ਕਿਆ ਇਲੈਕਸ਼ਨ ਲੜੇਗਾ?
ਨਾ ਇਲੈਕਸ਼ਨ ਵੀ ਲੜੂਗਾ ਤੇ ਫਾਰਮਲ ਅਨਾਉਂਸਮੈਂਟ ਵੀ ਪੰਦਰਾਂ ਦਿਨ ਤੱਕ ਹੋਊਗੀ ਜੀ। ਇਲੈਕਸ਼ਨ ਜਿਵੇਂ ਸਾਡੀ ਸਟਰੈਂਥ ਵਧੂਗੀ ਜਾਂ ਜਿੰਨੇ ਅਸੀਂ ਜਿੰਨੇ ਜੋਗੇ ਹੋਏ ਅਸੀਂ ਉਨੀਆਂ ਸੀਟਾਂ ਲੜਾਂਗੇ ਜੀ।
ਡਾਕਟਰ ਗਾਂਧੀ, ਇੱਕ ਚੀਜ਼ ਦੱਸਣਾ, ਤੁਸੀਂ ਆਮ ਆਦਮੀ ਪਾਰਟੀ ਤੋਂ ਜਿੱਤੇ ਹੋ, ਸਭ ਤੋਂ ਪਹਿਲੀ ਟਿਕਟ ਤੁਹਾਨੂੰ ਮਿਲੀ ਸੀ ਲੋਕ ਸਭਾ ਦੇ ਵਿੱਚ, ਫਿਰ ਐਸੀ ਨਾਰਾਜ਼ਗੀ ਕਿੱਥੋਂ ਚਲੇਗੀ ਕਿ ਜਿਹੜੀ ਕਿ ਹੁਣ ਤੁਸੀਂ ਬਿਲਕੁਲ ਆਮ ਆਦਮੀ ਪਾਰਟੀ ਨੂੰ ਟੱਕਰ ਦੇਣ ਲਈ ਨਵਾਂ ਫਰੰਟ ਖੜਾ ਕਰ ਰਹੇ ਹੋ?
ਨਹੀਂ, ਨਵਾਂ ਫਰੰਟ ਤਾਂ ਅੱਜ ਦਾ ਪੰਜਾਬ ਦਾ ਫਰੰਟ ਹੈਗਾ ਜੀ ਇਹ। ਇਹਦੇ 'ਚ ਸਾਡੀ ਜਿੰਨੀ ਸਾਡੀ ਮਤਲਬ ਵੱਡੀ ਦੁਸ਼ਮਣ ਸਗੋਂ ਜਿਹੜੀਆਂ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਹੈਗੀਆਂ, ਜਾਂ ਸਾਡੀ ਦੁਸ਼ਮਣ ਉਹ ਪਾਰਟੀਆਂ ਜਿਹੜੀਆਂ ਜਿਹੜੀ ਜਿਨ੍ਹਾਂ ਦੀ ਤਾਰ ਦਿੱਲੀ ਤੋਂ ਹਿਲਦੀ ਹੈਗੀ, ਜਿਹੜੀਆਂ ਰਾਜਾਂ ਨਾਲ ਧੱਕਾ ਕਰਦੀਆਂ ਹੈਗੀਆਂ, ਰਾਜਾਂ ਦੀ ਰਾਜਨੀਤਿਕ ਪ੍ਰਭੂ ਸੱਤਾ ਹੈਗੀ ਹੈ ਉਹਨੂੰ ਉਹਨੂੰ ਕਤਲ ਕਰਦੀਆਂ, ਉਹਨੂੰ ਪੈਰਾਂ ਹੇਠ ਪੈਂਟਾਂ ਪੈਂਟ ਨਹੀਂ ਨਹੀਂ, ਅਕਾਲੀ ਦਲ ਹੋਊਗਾ, ਉਹ ਸਾਰੀਆਂ ਪਾਰਟੀਆਂ ਹੋਣਗੀਆਂ ਜਿਨ੍ਹਾਂ ਦੀ ਜਿਨ੍ਹਾਂ ਦੀ ਤਾਰ ਦਿੱਲੀੋਂ ਹਿਲਦੀ ਆ ਔਰ ਪੰਜਾਬ ਨਾਲ ਧੋਖਾ ਕਰਦੀ ਆ, ਪੰਜਾਬ ਨਾਲ ਦਗਾ ਕਰਦੀ ਆ।
ਇਸ ਫਰੰਟ ਦਾ ਨਿਸ਼ਾਨਾ ਆਮ ਆਦਮੀ ਪਾਰਟੀ ਹੋਏਗੀ ਜਾਂ ਅਕਾਲੀ ਦਲ?
ਪੰਜਾਬ ਬਿਲਕੁਲ ਦਿੱਲੀ ਤੋਂ ਸੌ ਪਰਸੈਂਟ ਦਿੱਲੀ ਤੋਂ ਹਿਲਦੀ ਹੈ, ਸੌ ਪਰਸੈਂਟ ਦਿੱਲੀ ਤੋਂ ਹਿਲਦੀ ਹੈਗੀ।
ਕਿਆ ਆਮ ਆਦਮੀ ਪਾਰਟੀ ਤਾਂ ਦਿੱਲੀ ਤੋਂ ਹੀ ਲੈਂਦੀ ਹੈ?
ਪੰਜਾਬ ਦੀ ਲੀਡਰਸ਼ਿਪ ਸਾਰੀ ਖੁੰਝੇ ਲਾਈ ਪਈ ਹੈ, ਰੋ ਰਹੀ ਹੈ ਪੰਜਾਬ ਦੀ ਲੀਡਰਸ਼ਿਪ ਤਾਂ।
ਜਿਹੜੀ ਟਿਕਟਾਂ ਦੀ ਵੰਡ ਹੋਈ ਹੈ, ਉਹ ਟਿਕਟਾਂ ਦੀ ਵੰਡ ਤੁਹਾਨੂੰ ਲੱਗਦਾ ਸਹੀ ਹੋਈ ਹੈ?
ਹਾਂਜੀ, ਨਹੀਂ ਨਹੀਂ, ਲੋਕ ਲੋਕੀ ਸਵਾਲ ਬੜੇ ਸੀਰੀਅਸ ਸਵਾਲ ਕਰ ਰਹੇ ਨੇ ਕਿ ਟਿਕਟਾਂ ਦੀ ਵੰਡ ਪਿੱਛੇ ਕਿਸੇ ਘੱਟ ਕਿਸੇ ਜਿਹੜਾ ਕੈਂਡੀਡੇਟ ਹੈਗਾ ਉਹਦੀ ਲਿਆਕਤ, ਉਹਦਾ ਸਮਰਪਣ ਪਾਰਟੀ ਪ੍ਰਤੀ ਕੰਮ, ਉਹਦੀ ਪਾਰਟੀ ਪ੍ਰਤੀ ਜੋ ਪਿਛਲੇ ਤਿੰਨ ਸਾਲ ਦੀ ਮਿਹਨਤ ਹੈ ਉਹ ਨਹੀਂ ਬਣਿਆ ਹੈਗਾ, ਕੋਈ ਹੋਰ ਕ੍ਰਾਈਟੇਰੀਆ ਬਣਿਆ ਹੈਗਾ ਕਿ ਉਹ ਦਿੱਲੀ ਪ੍ਰਤੀ ਨੇੜਤਾ ਹੋ ਸਕਦੀ ਹੈਗੀ ਜਾਂ ਕੋਈ ਹੋਰ ਕੰਸੀਡਰੇਸ਼ਨ ਹੋ ਸਕਦੀ।
ਤੁਹਾਡੇ ਸਾਥੀ ਹਰਿੰਦਰ ਸਿੰਘ ਖਾਲਸਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਿਲਕੁਲ ਨਹੀਂ ਇਸ ਫਰੰਟ ਬਾਰੇ ਜਾਣਕਾਰੀ, ਨਾ ਹੀ ਉਹਨਾਂ ਨੂੰ ਪੁੱਛਿਆ ਗਿਆ। ਕਿਆ ਉਹ ਸ਼ਾਮਲ ਹੋਣਗੇ ਫਰੰਟ?
ਹਾਂ ਬਿਲਕੁਲ, ਅੱਜ ਅੱਜ ਰਿਕੁਐਸਟ ਕਰਾਂਗੇ ਸ਼ਾਮਲ ਹੋਣ ਜੀ ਫਰੰਟ। ਹਾਂ।